ਪਰਮਾਤਮਾ ਦਾ ਸ਼ੁਕਰ ਹੈ ਕਿ ਹੁਸ਼ਿਆਰਪੁਰ ਸ਼ਹਿਰ ਦੀ ਲਗਾਤਾਰ ਜਿਹੜੀਆਂ ਸੜਕਾਂ ਦਾ ਬੜੇ ਲੰਬੇ ਅਰਸੇ ਤੋਂ ਕੰਮ ਰੁਕਿਆ ਪਿਆ ਸੀ, ਉਹਦੀ ਮਿਹਰਬਾਨੀ ਹੋਈ ਹੈ ਉਸ ਮਾਲਕ ਦੀ ਔਰ ਸਾਰੇ ਸਾਥੀਆਂ ਦੀ, ਕਾਰਪੋਰੇਸ਼ਨ ਦੇ ਮੇਅਰ ਸਾਹਿਬ, senior deputy mayor, deputy mayor ਸਾਹਿਬ, ਸਾਰੇ ਕੌਂਸਲਰ ਸਾਹਿਬਾਨ ਇਲਾਕੇ ਤੋਂ ਨਾਲ ਹੈ। ਔਰ ਤਕਰੀਬਨ 50 ਲੱਖ ਰੁਪਏ ਦੀ ਲਾਗਤ ਦੇ ਨਾਲ ਅਸੀਂ ਇਹ ਸੜਕ ਜਿਹੜੀ ਹੈ ਬਣਾਉਣ ਜਾ ਰਹੇ ਹਾਂ। ਔਰ ਅਸੀਂ ਇਹਨੂੰ ਦੋ ਪਾਰਟਾਂ 'ਚ ਵੰਡਿਆ। ਇੱਕ ਅਸੀਂ ਪਾਰਟ ਲਿਆ ਇਹਦਾ, ਆ ਇੰਡਸਟਰੀਅਲ ਪਾਰਟ ਬਣੇਗਾ, ਇੰਡਸਟਰੀਅਲ ਟਾਇਲ ਲੱਗੇਗੀ, ਸ਼ਹਿਰ 'ਚ ਪਹਿਲੀ ਵਾਰੀ ਹੋਏਗੀ ਵੀ ਉਹ ਜਿਹੜੀ ਜਿੰਨਾ ਮਰਜ਼ੀ ਵਜਨ, ਜਿੱਦਾਂ ਇੱਥੇ ਗੱਡੀਆਂ ਆਉਂਦੀਆਂ ਭਾਰੀਆਂ, ਉਹਨੂੰ ਮੱਦੇਨਜ਼ਰ ਰੱਖ ਕੇ ਬਣਾਉਣ ਜਾ ਰਹੇ ਹਾਂ, ਉਹਨੂੰ ਮੱਦੇਨਜ਼ਰ। ਔਰ ਜਿਹੜੀ ਪਿੱਛੋਂ ਅਸੀਂ ਹੈ, ਉਹ ਵੀ ਸ਼ਹਿਰ 'ਚ ਪਹਿਲੀ ਵਾਰੀ ਹੋਇਆ ਵੀ ਅਸੀਂ ਉਹਨੂੰ 4 ਇੰਚ ਸੜਕ ਨੂੰ ਪਹਿਲਾਂ ਕਟਿੰਗ ਕਰਦੇ ਪਏ ਹਾਂ, ਜਿੱਦਾਂ ਮਾਲ ਰੋਡ ਬਣੀ। ਉੱਥੋਂ ਅਸੀਂ ਘਾਹ ਮੰਡੀ ਤੋਂ ਪਿਛਲੇ ਪਾਸਿਓਂ ਮੇਨ ਰੋਡ ਤੋਂ ਲੈ ਕੇ ਘੰਟਾ ਘਰ ਵਾਲੀ ਰੋਡ ਤੋਂ ਅੱਗੇ ਲੈ ਕੇ ਘਾਹ ਮੰਡੀ ਤੋਂ ਆ ਕੇ ਉਸ ਰੋਡ ਨੂੰ 4 ਇੰਚ ਕਟਿੰਗ ਕਰਕੇ ਇਸ ਚੌਂਕ ਤੱਕ ਜਿਹੜਾ ਉਹਦਾ ਲੁੱਕ ਵਾਲਾ ਕੰਮ ਹੋਏਗਾ। ਇੱਥੋਂ ਲੈ ਕੇ ਜਿਹੜਾ ਉਸ ਚੌਂਕ ਤੱਕ ਕੰਮ ਜਿਹੜਾ ਹੈ ਇੰਡਸਟਰੀਅਲ ਟਾਇਲ ਦਾ ਕੰਮ ਹੋਗਾ। ਇਹ ਨਵੀਂ ਇੰਟਰੋਡਕਸ਼ਨ ਹੈ ਸ਼ਹਿਰ ਦੇ ਵਿੱਚ ਇਸ ਚੀਜ਼ ਦੀ। ਔਰ ਕੱਲ੍ਹ ਜਿੱਦਾਂ ਮਾਲ ਰੋਡ ਤੇ ਵੀ ਜਿਸ ਦਿਨ ਅਸੀਂ ਕੰਮ ਚਾਲੂ ਕੀਤਾ, ਸਾਨੂੰ ਬਹੁਤ ਸਾਰੇ ਜਿਹੜੇ ਸੱਜਣਾਂ ਦਾ ਫੋਨ ਆਇਆ ਵੀ ਦੇਖੋ ਜੀ ਕੰਮ ਤਾਂ ਅਸੀਂ ਇਦਾਂ ਆਪਣੀ ਲਾਈਫ 'ਚ ਪਹਿਲੀ ਵਾਰ ਇਦਾਂ ਦਾ ਕੰਮ ਦੇਖਿਆ। ਤਾਂ ਮੈਂ ਸਾਰੇ ਆਪਣੇ ਡਿਪਾਰਟਮੈਂਟ ਦੇ ਸਾਥੀਆਂ ਦਾ, ਖਾਸ ਤੌਰ ਤੇ ਜਿੰਨੇ ਆਪਣੇ ਇੰਜੀਨੀਅਰਸ ਹੈਗੇ ਆ, ਐਕਸੀਅਨ ਸਾਹਿਬਾਨ ਖੜੇ ਆ, ਕੁਲਦੀਪ ਜੀ ਖੜੇ ਆ, ਹੋਰ ਸਾਥੀ ਖੜੇ ਆ, ਮੈਂ ਇਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਕਰਦਾ ਕਿ ਇਹਨਾਂ ਨੇ ਜਿਹੜਾ ਹੈਗਾ ਬੜੇ ਅੱਛੇ ਤਰੀਕੇ ਨਾਲ ਇਸ ਕੰਮ ਨੂੰ ਕਰਾਉਣ ਜਾ ਰਹੇ ਆ, ਤਾਂ ਕਿ ਇਹ ਜਿਹੜੀਆਂ ਸੜਕਾਂ ਆ ਬਾਰ-ਬਾਰ ਨਹੀਂ ਬਣਦੀਆਂ। ਇਹਨਾਂ ਦੀ ਮਿਨੀਮਮ ਜਿਹੜਾ ਆਪਾਂ ਲੌਕਿੰਗ ਪੀਰੀਅਡ ਆ ਉਹਨੂੰ ਲੈ ਕੇ ਚੱਲਦੇ ਆ। ਜਿਹਦਾ ਲੁੱਕ ਦਾ ਲੌਕਿੰਗ ਪੀਰੀਅਡ 3 ਤੋਂ ਲੈ ਕੇ 5 ਸਾਲ ਅਗਰ ਹੈ ਔਰ ਜਿਹੜਾ ਟਾਇਲ ਦਾ ਲੌਕਿੰਗ ਪੀਰੀਅਡ 10 ਸਾਲ ਲੈ ਕੇ ਚੱਲਾਂਗੇ। ਤੋ ਇਸ ਕੁਆਲਿਟੀ ਦੇ ਨਾਲ ਸੜਕਾਂ ਬਣ ਰਹੀਆਂ। ਔਰ ਮੈਂ ਕਹਿ ਸਕਦਾ ਕਿ 2022 ਦੇ ਵਿੱਚ ਜਿਹੜਾ ਤੁਸੀਂ ਹੁਸ਼ਿਆਰਪੁਰ ਦੇ ਲੋਕਾਂ ਨੇ ਸਿਰ ਤੇ ਹੱਥ ਰੱਖਿਆ ਸੀ, ਪਿੱਠ ਤੇ ਹੱਥ ਰੱਖਿਆ ਸੀਗਾ, ਉਹਦੇ ਸਦਕੇ ਲਗਾਤਾਰ ਆਪਣੇ ਸ਼ਹਿਰ ਨੂੰ ਅੱਛਾ ਬਣਾਉਣ ਦੇ ਵਿੱਚ, ਸੁੰਦਰ ਬਣਾਉਣ ਦੇ ਵਿੱਚ, ਸਾਫ਼ ਸੁਥਰਾ ਕਰਨ ਦੇ ਲਈ, ਡੰਪ ਚੱਕਣ ਦੇ ਲਈ ਅਸੀਂ ਲਗਾਤਾਰ ਪ੍ਰਯਾਸਰਤ ਹਾਂ। ਔਰ ਇਹਦੇ ਲਈ ਤੁਹਾਡਾ ਸਹਿਯੋਗ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਸਾਰਾ ਸਭ ਤੋਂ ਬੜਾ ਵਪਾਰ ਦਾ ਏਰੀਆ ਸਾਡੇ ਹੁਸ਼ਿਆਰਪੁਰ ਦਾ ਮੈਂ ਕਹਿ ਸਕਦਾ, ਔਰ ਅੱਜ ਦਾ ਨਹੀਂ ਹੈ ਇਹ, ਤਕਰੀਬਨ ਜਦੋਂ ਪੰਜਾਬ, ਹਰਿਆਣਾ, ਹਿਮਾਚਲ ਇਕੱਠਾ ਸੀ, ਇਸ ਤੋਂ ਵੱਡਾ ਇਸ ਨਾਰਥ ਇੰਡੀਆ ਦੇ ਵਿੱਚ ਬੜਾ ਬਾਜ਼ਾਰ ਕੋਈ ਨਹੀਂ ਸੀ ਹਿਮਾਚਲ ਲਈ ਖਾਸ ਤੌਰ ਤੇ। ਸੋ ਇਸ ਬਾਜ਼ਾਰ ਦੀ ਸਾਰੀਆਂ ਸਮੱਸਿਆ ਨੂੰ ਮੱਦੇਨਜ਼ਰ ਰੱਖ ਕੇ ਪਿੱਛੇ ਇਹਦੇ ਇੱਕ ਬੈਰੀਕੇਡ ਲੱਗਾ ਸੀ, ਬਾਜ਼ਾਰ ਵਾਲਿਆਂ ਨੇ ਇਕੱਠੇ ਹੋ ਕੇ ਆਪਣੀ ਡਿਮਾਂਡ ਰੱਖੀ, ਸਾਰੇ ਟ੍ਰੈਫਿਕ ਇੰਚਾਰਜਾਂ ਨੂੰ ਬੁਲਾਇਆ ਔਰ ਉਹਨਾਂ ਦਾ ਵੀ ਹੱਲ ਕੀਤਾ ਤਾਂ ਕਿ ਕੋਈ ਵਪਾਰੀ ਨੂੰ ਕੋਈ ਗੱਡੀ ਆਉਣ 'ਚ ਨਾ ਦਿੱਕਤ ਹੋਵੇ। ਪਰ ਇੱਕ ਗੱਲ ਦਾ ਅਸੀਂ ਪ੍ਰਬੰਧ ਕਰਨਾ ਵੀ ਅਗਰ ਅਸੀਂ ਦਿੱਕਤ ਹਟਾਈ ਹੈ ਤੇ ਜੋ ਕੋਈ ਗੱਡੀ ਲੱਗਦੀ ਹੈ ਉਹਨੂੰ ਸਾਈਡ ਤੇ ਲਾਣਾ, ਟ੍ਰੈਫਿਕ ਨਾ ਰੁਕੇ, ਇਹ ਜ਼ਿੰਮੇਵਾਰੀ ਫਿਰ ਬਾਜ਼ਾਰ ਵਾਲਿਆਂ ਦੇ ਵੀ ਉੱਤੇ ਆ ਜਾਣਾ। ਸੋ ਲਗਾਤਾਰ ਬਿਲਕੁਲ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ, ਇਹ ਕੰਮ ਹੋਣ ਤੋਂ ਬਾਅਦ, ਹਾਂ, ਅਸੀਂ ਇੱਕ ਚੀਜ਼ ਦਾ ਖਿਆਲ ਰੱਖਿਆ, ਇੱਥੇ ਅਸੀਂ ਉਦਘਾਟਨ ਕੀਤਾ, ਲੇਕਿਨ ਅਸੀਂ ਤੁਹਾਡੇ ਤਿਉਹਾਰਾਂ ਦੇ ਮੱਦੇਨਜ਼ਰ ਰੱਖ ਕੇ ਇਸ ਕੰਮ ਨੂੰ ਜਦੋਂ ਬਾਜ਼ਾਰ ਵਾਲੇ ਕਹੋਗੇ, ਅਸੀਂ ਉਦੋਂ ਚਾਲੂ ਕਰਾਂਗੇ। ਜਿੱਦਾਂ ਤੁਸੀਂ ਅਲਾਉ ਕਰੋਗੇ ਵੀ ਜੀ ਕਰ ਦਿਓ ਚਾਲੂ, ਅਸੀਂ ਉਦੋਂ ਕਰ ਦਿਆਂਗੇ। ਉਹ ਕੰਮ ਜਿਹੜਾ ਅਸੀਂ ਤੁਹਾਡਾ ਤੁਰੰਤ ਕਰ ਦੇਣਾ। ਹੁਣ ਇੱਥੇ ਤੱਕ ਵਾਲਾ ਆ ਵੀ ਤੁਸੀਂ ਸਾਨੂੰ ਅਲਾਉ ਕਰ ਦਿਓ, ਉਦੋਂ ਰਾਤੋਂ ਰਾਤ ਕੰਮ ਹੋਇਆ ਕਰੇਗਾ। ਇਹਦੇ ਵਿੱਚ ਸਹਿਯੋਗ ਤੁਹਾਡੇ ਵੱਲੋਂ ਬਹੁਤ ਜ਼ਰੂਰੀ ਹੈ। ਟ੍ਰੈਫਿਕ ਨੂੰ ਰੋਕਣਾ, ਠੇਕੇਦਾਰ ਨਾਲ ਕੋਆਪਰੇਟ ਕਰਨਾ, ਕੰਮ ਜਿਹੜਾ ਬਹੁਤ ਕੁਆਲਿਟੀ ਵਾਈਜ਼ ਮੇਰੇ ਅਧਿਕਾਰੀ ਖੜੇ ਆ, ਬਹੁਤ ਅੱਛਾ ਕਰਾਉਗੇ। ਸਭ ਨੂੰ ਜੈ ਹਿੰਦ ਕਹਿਣਾ, ਜੈ ਸੀਆ ਰਾਮ ਕਹਿਣਾ, ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿਣਾ, ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨ ਕਹਿਣਾ, ਜੈ ਗੁਰੂਦੇਵ, ਧੰਨ ਗੁਰੂਦੇਵ, ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ ਕਹਿਣਾ। ਬਹੁਤ ਬਹੁਤ ਸ਼ੁਕਰੀਆ। ਮੇਰੇ ਕੌਂਸਲਰ ਸਾਹਿਬਾਨ ਵੀ ਇਲਾਕੇ ਤੋਂ ਖੜੇ ਆ ਭੈਣ ਜੀ ਸਾਡੇ ਤੋਂ, ਜਿਨ੍ਹਾਂ ਦਾ ਏਰੀਆ ਪੈਂਦਾ, ਇਹਨਾਂ ਸਾਰਿਆਂ ਦਾ ਬਹੁਤ ਬੜਾ ਸਹਿਯੋਗ ਹੈ। ਖੰਨਾ ਜੀ ਦਾ, ਬਾਜ਼ਾਰ ਦੇ ਜਿੰਨੇ ਪ੍ਰਧਾਨ ਸਾਰੇ ਖੜੇ ਆ, ਵਿਜੇ ਅਗਰਵਾਲ ਜੀ ਮੇਰੇ ਨਾਲ ਖੜੇ ਆ, ਸਾਰੇ ਸਾਥੀਆਂ ਦਾ ਧੰਨਵਾਦ ਕਰਦਾ। ਔਰ ਬਾਜ਼ਾਰ ਵਾਲਿਆਂ ਨੂੰ ਗੱਲ ਕਹਿਣੀ ਚਾਹੁੰਦਾ, ਤੁਹਾਡੀ ਸਮੱਸਿਆ, ਕਿਉਂਕਿ ਮੈਂ ਖੁਦ ਵਪਾਰੀ ਵੀ ਹਾਂ, ਦੁਕਾਨਦਾਰ ਵੀ ਹਾਂ, ਇੰਡਸਟਰੀਸਟ ਵੀ ਹਾਂ, ਹਰੇਕ ਤਰ੍ਹਾਂ ਦੀ ਦਿੱਕਤ ਤੁਹਾਡੀ ਸਮਝਦਾ। ਕਦੀ ਕਿਸੇ ਨੂੰ ਕੋਈ